ਅਨੰਦਪੁਰ ਸਾਹਿਬ ਤੋਂ ਸਾਰ ਦੀ ਸਤਿ ਸ਼੍ਰੀ ਅਕਾਲ। ਲਓ ਜੀ, ਰਾਤ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਇਸ ਕਰਕੇ ਸਤਿ ਸ਼੍ਰੀ ਅਕਾਲ। ਅੱਜ ਸਵੇਰ ਤੋਂ ਅਨੰਦਪੁਰ ਸਾਹਿਬ ਵਿੱਚ ਰਾਤ ਸਟੇ ਕਰੀ ਤੇ ਜਿਹੜੇ ਕਮਰੇ ਦੇ ਵਿੱਚ ਸਟੇ ਕਰੀ ਉਸ ਦੇ ਬਾਰੇ ਵੀ ਅੱਜ ਆਪਾਂ ਗੱਲ ਕਰਦੇ ਹਾਂ। ਕਮਰਾ ਨੰਬਰ ਬਵੰਜਾ ਆਪਾਂ ਨੂੰ ਮਿਲ ਗਿਆ ਸੀ ਹੈਗਾ ਤੇ ਕਮਰੇ ਦੀ ਦੇਖ ਲਓ ਵੀ ਬਹੁਤ ਵਧੀਆ। ਵੈਸੇ ਤਾਂ ਸਾਨੂੰ ਤਿੰਨ ਬੈੱਡਾਂ ਵਾਲਾ ਕਮਰਾ ਮਿਲਿਆ ਤੇ ਬਾਥਰੂਮ ਦਾ ਕੁਛ ਇਸ ਤਰ੍ਹਾਂ ਦਾ, ਅਸੀਂ ਨਹਾ ਨੂਹ ਚੁੱਕੇ, ਇਸ ਤਰ੍ਹਾਂ ਦੀ ਪੋਜੀਸ਼ਨ ਹੈ ਹੈਗੀ। ਤੇ ਇਹ ਕਮਰਾ ਜਿਹੜਾ ਸਾਨੂੰ ਦੋ ਸੌ ਰੁਪਈਆ ਲਏ ਸੀ ਉਹਨਾਂ ਨੇ, ਜਿਸ ਦੇ ਵਿੱਚੋਂ ਸੌ ਰੁਪਈਆ ਸਿਕਿਉਰਿਟੀ ਹੈ ਤੇ ਸੌ ਰੁਪਈਆ ਕਮਰੇ ਦਾ, ਉਹ ਸਾਨੂੰ ਸੌ ਰੁਪਈਆ ਵਾਪਸ ਹੋ ਜਾਊਗਾ। ਇਹਦਾ ਮਤਲਬ ਸੌ ਰੁਪਈਏ ਇੱਕ ਰਾਤ ਲਈ ਰੈਂਟ ਲਈ ਮਿਲਿਆ। ਅਸੀਂ ਖੜ੍ਹੇ ਹਾਂ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਵਿੱਚ। ਬਾਕੀ ਇੱਥੇ ਦੇ ਹੁਣ ਇਤਿਹਾਸ ਦੇ ਬਾਰੇ ਆਪਾਂ ਦੇਖਦੇ ਹਾਂ ਵੀ ਇੱਥੇ ਦਾ ਇਤਿਹਾਸ ਕੀ ਸੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਇਸ ਤੋਂ ਬਾਅਦ ਦਰਸ਼ਨ ਕਰਦੇ ਹਾਂ। ਕੁਛ ਇਸ ਤਰ੍ਹਾਂ ਦਾ ਨਜ਼ਾਰਾ ਬਾਹਰ ਹੈਗਾ, ਬਹੁਤ ਸੋਹਣਾ ਰਿਹਾਇਸ਼ ਲਈ ਪ੍ਰਬੰਧ ਹੈ ਗੁਰਦੁਆਰਾ ਕੇਸਗੜ੍ਹ ਸਾਹਿਬ ਵਿੱਚ। ਤੇ ਜਿਵੇਂ ਇਹ ਰੂਮ ਦਿਖਾਇਆ, ਇਹ ਰੂਮ ਹੈ ਜਿਹੜਾ ਇਹ ਸੌ ਰੁਪਈਆ ਪਰ ਨਾਈਟ ਰੈਂਟ 'ਤੇ ਹੈ ਤੇ ਜਿਹੜੇ ਏ ਸੀ ਵਾਲੇ ਰੂਮ ਨੇ ਉਹ ਪੰਜ ਸੌ ਰੁਪਈਆ ਪਰ ਨਾਈਟ ਰੈਂਟ ਦੇ ਉੱਤੇ ਸਾਨੂੰ ਮਿਲਦਾ ਹੈ। ਠੀਕ ਹੈ, ਆਓ ਹੁਣ ਚੱਲ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਲਓ ਜੀ, ਦਰਸ਼ਨ ਕਰ ਰਹੇ ਹੋ ਕਿਲ੍ਹਾ ਆਨੰਦਗੜ੍ਹ ਕੇਸਗੜ੍ਹ ਸਾਹਿਬ ਦੇ। ਹੁਣ ਇੱਥੋਂ ਚੜ੍ਹ ਕੇ ਆਪਾਂ ਜਾ ਕੇ ਪਹਿਲਾਂ ਦਰਸ਼ਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅੱਗੇ ਆਪਾਂ ਅਗਲੇ ਇੱਥੇ ਦੇ ਇਤਿਹਾਸ ਦੇ ਬਾਰੇ ਜਾ ਕੇ ਪੜ੍ਹਦੇ ਹਾਂ। ਇੱਧਰ ਭਾਈ ਨੰਦ ਲਾਲ ਜੀ ਲਾਇਬ੍ਰੇਰੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਹ ਆਪਾਂ ਦੇਖ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਦਸ਼ਮੇਸ਼ ਪਿਤਾ ਜੀ ਨੇ ਪੰਜ ਸਿਰਾਂ ਦੀ ਮੰਗ ਕੀਤੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਲਾਹੌਰ ਤੋਂ, ਦੂਸਰਾ ਧਰਮ ਦਾਸ ਜੀ ਹਸਤੀਨਾਪੁਰ ਦਿੱਲੀ ਜੋ ਹੁਣ ਯੂਪੀ ਦੇ ਵਿੱਚ ਹੈ, ਤੀਸਰਾ ਭਾਈ ਹਿੰਮਤ ਸਿੰਘ ਜੀ ਜਗਨਨਾਥਪੁਰੀ ਉੜੀਸਾ ਅਤੇ ਚੌਥਾ ਮੋਹਕਮ ਚੰਦ ਜੀ ਦੁਆਰਕਾ ਗੁਜਰਾਤ ਅਤੇ ਪੰਜਵਾਂ ਭਾਈ ਸਾਹਿਬ ਸਿੰਘ ਬਿਦਰ ਕਰਨਾਟਕ ਦੇ ਰਹਿਣ ਵਾਲਿਆਂ ਨੇ ਆਪਣੇ ਸਿੱਖ ਸਿਰ ਨੇ ਜਿਹੜੇ ਉਹ ਭੇਟ ਕੀਤੇ ਅਤੇ ਉਹਨਾਂ ਨੂੰ ਖੰਡੇ ਦੀ ਪੌਲ ਸਿਖਾ ਕੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ।
ਸਾਹਮਣੇ ਸਰੋਵਰ ਦੇ ਦਰਸ਼ਨ ਕਰ ਰਹੇ ਹੋ ਤੁਸੀਂ ਤੇ ਬਾਕੀ ਅਨੰਦਪੁਰ ਸਾਹਿਬ ਏਰੀਆ ਜਿਹੜਾ ਉਸ ਦੇ ਬਾਰੇ। ਇਹ ਗੁਰਦੁਆਰਾ ਕੇਸਗੜ੍ਹ ਸਾਹਿਬ ਦਾ ਬਾਹਰ ਦਾ ਨਜ਼ਾਰਾ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਤ।
ਸਵੇਰੇ ਸੱਤ ਵਜੇ ਹੋਏ ਨੇ ਲਗਭਗ।
ਠੀਕ ਹੈ। ਫਿਰ ਉਸ ਤੋਂ ਬਾਅਦ ਪੰਜ ਕਿਲ੍ਹਿਆਂ ਦਾ ਨਿਰਮਾਣ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਬਾਹਰੀ ਜਿਹੜੇ ਹਮਲੇ ਨੇ ਉਹਨਾਂ ਨੂੰ ਰੋਕਣ ਦੇ ਲਈ ਪੰਜ ਕਿਲ੍ਹਿਆਂ ਦਾ ਨਿਰਮਾਣ ਕੀਤਾ ਸੀ।
ਤੋਂ ਸਾਹਮਣੇ ਦੇਖ ਰਹੇ ਹੋ ਕਿਲ੍ਹਾ ਆਨੰਦਗੜ੍ਹ ਸਾਹਿਬ, ਬੌਲੀ ਸਾਹਿਬ ਉੱਧਰ ਹੈ।
ਇਹ ਸਾਹਮਣੇ ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ। ਕਿਲ੍ਹਾ ਆਨੰਦਗੜ੍ਹ ਸਾਹਿਬ ਪਹਿਲਾ ਕਿਲ੍ਹਾ ਜਿਹੜਾ ਗੁਰੂ ਸਾਹਿਬ ਨੇ ਬਣਵਾਇਆ ਸੀ, ਕਿਉਂਕਿ ਇਸ ਏਰੀਏ ਦੇ ਵਿੱਚ ਉਹ ਉਹਨਾਂ ਨੇ ਪਹਿਲਾਂ ਸੁਰੱਖਿਆ ਨੂੰ ਮੁੱਖ ਰੱਖਿਆ, ਫਿਰ ਉਸ ਤੋਂ ਬਾਅਦ ਕਿਲ੍ਹਾ ਲੋਹਗੜ੍ਹ ਸਾਹਿਬ ਜਿਵੇਂ ਤਿਆਰ ਕਰਵਾਇਆ ਅਤੇ ਇਸੇ ਤਰ੍ਹਾਂ ਹੋਰ ਕਿਲ੍ਹੇ ਤਿਆਰ ਕਰਵਾਏ ਸੀ। ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਹਾਂ। ਤਪ ਅਸਥਾਨ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ ਜੀ। ਮਾਤਾ ਸਾਹਿਬ ਕੌਰ ਜੀ ਖਾਲਸਾ ਪੰਥ ਦੇ ਮਾਤਾ ਹੋਣ ਦਾ ਮਾਣ ਪ੍ਰਾਪਤ ਹੋਇਆ ਹੈ। ਅਠਾਰਾਂ ਵਿਸਾਖ ਸੰਮਤ ਅਠਾਰਾਂ ਸੌ ਸਤਵੰਜਾ ਨੂੰ ਹੋਇਆ। ਆਨੰਦ ਕਾਰਜ ਸੀ ਜਿਹੜੇ ਹੋਏ ਸੀ। ਇਹਨਾਂ ਨੂੰ ਕੁਆਰੇ ਡੋਲੇ ਦਾ ਖਿਤਾਬ ਦਿੱਤਾ ਗਿਆ। ਆਪ ਜੀ ਨੰਦੇੜ ਮਹਾਰਾਸ਼ਟਰ ਤੱਕ ਗੁਰੂ ਸਾਹਿਬ ਜੀ ਦੇ ਨਾਲ ਰਹੇ ਅਤੇ ਹਰੇਕ ਜੰਗਾਂ 'ਚ ਜਾਂ ਹੋਰ ਹਰੇਕ ਜਗ੍ਹਾ ਨਾਲ ਹੁੰਦੇ ਸਨ। ਪੰਜ ਸ਼ਸਤਰ ਸਨਮਾਨ ਨਾਲ ਰੱਖੇ ਲਈ ਮਾਤਾ ਜੀ ਨੂੰ ਸਪੁਰਦ ਕੀਤੇ ਗਏ। ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਜੋ ਸੁਸ਼ੋਭਿਤ ਹਨ। ਇਹ ਮਾਤਾ ਜੀ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਪੁਰਾਤਨ ਸਥਾਨ।